ਜਦੋਂ ਮੈਂ ਆਪਣੇ ਪਿਛੋਕੜ ਵੱਲ ਵੇਹਣਾ ਹੈ ਨਾ, ਤੇ ਮੈਨੂੰ ਆਪਣੀ ਔਕਾਤ ਬਹੁਤ ਨਿਗੂਣੀ ਨਜ਼ਰ ਆਉਂਦੀ ਹੈ। ਔਰ ਜਿਸ ਪਿਛੋਕੜ ਚੋਂ ਮੈਂ ਉੱਠਿਆ ਆ ਔਰ ਅੱਜ ਦੇਸ਼ ਦੀ, ਪੰਜਾਬ ਦੀ ਤੇ ਪੰਥ ਦੀ ਉਹ ਪਾਰਟੀ ਜਿਹਦਾ ਸ਼ਾਨਾ ਮੱਤਾ ਇਤਿਹਾਸ ਹੈ, ਸ਼੍ਰੋਮਣੀ ਅਕਾਲੀ ਦਲ, ਜਿਹਦਾ ਨਾਂ ਲੈਂਦਿਆਂ ਮੇਰੇ ਵਰਗਿਆਂ ਦੀ ਰੂਹ ਜੋਸ਼ ਨਾਲ ਭਰ ਜਾਂਦੀ ਹੈ, ਉਸ ਪਾਰਟੀ ਨੇ, ਉਹਦੀ ਲੀਡਰਸ਼ਿਪ ਨੇ, ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮੇਰੇ ਵਰਗੇ ਵਿੱਚ ਭਰੋਸਾ ਪ੍ਰਗਟ ਕੀਤਾ ਆ, ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਦੇਣ ਹੈ। ਉਹਦੀ ਬਖਸ਼ਿਸ਼ ਤੋਂ ਬਿਨਾਂ, ਉਹਦੀ ਰਹਿਮਤ ਤੋਂ ਬਿਨਾਂ ਨਾ ਤੇ ਕੋਈ ਵਿਸ਼ਵਾਸ ਹੀ ਕਰਦਾ ਆ ਤੇ ਨਾ ਹੀ ਅਜਿਹੇ ਮਾਣ ਸਨਮਾਨ ਮਿਲਦੇ ਆ। ਔਰ ਦੇਸ਼ ਦੀ ਇੱਕ ਜਿਹੜੀ ਸਰਵਉੱਚ ਪੰਚਾਇਤ ਹੈ, ਜਿਹੜੀ ਪਾਰਲੀਮੈਂਟ ਹੈ, ਜਿਹਦੇ ਵਿੱਚ ਅੱਜ ਜ਼ਰੂਰੀ ਹੈ ਕਿ ਅੱਜ ਉੱਥੇ ਪੰਜਾਬ ਨਾਲ ਸੰਬੰਧਿਤ ਉਹ ਲੋਕ ਜਾਣ ਜਿਹੜੇ ਪੰਥ ਤੇ ਪੰਜਾਬ ਪ੍ਰਤੀ ਦਰਦ ਰੱਖਦੇ। ਮੈਨੂੰ ਵੀ ਲੋਕ ਰਾਜਨੀਤਿਕ ਕਹਿੰਦੇ ਹੋਣਗੇ, ਪਰ ਨਾ ਮੈਂ ਕਦੀ ਰਾਜਨੀਤੀ ਕੀਤੀ ਹੈ ਤੇ ਨਾ ਮੈਨੂੰ ਕਰਨੀ ਆਉਂਦੀ ਹੈ ਤੇ ਨਾ ਮੈਂ ਰਾਜਨੀਤੀ ਵਾਸਤੇ ਘਰੋਂ ਤੁਰਿਆ ਸੀਗਾ। ਰੱਬ ਨੇ ਸਬੱਬ ਬਣਾਇਆ ਤੇ ਦੋ ਵਾਰ ਲੋਕਾਂ ਨੇ ਪੰਜਾਬ ਦੀ ਵਿਧਾਨ ਸਭਾ 'ਚ ਚੁਣ ਕੇ ਭੇਜਿਆ ਤੇ ਐਡਾ ਵੱਡਾ ਮਾਣ ਦਿੱਤਾ। ਤੇ ਜੇ ਮੈਂ ਹਨੇਰੀਆਂ ਦੇ ਵਿੱਚ ਵੀ ਜੇ ਮੈਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਰਿਹਾ ਤੇ ਜਿਹਨੂੰ ਕਹਿੰਦੇ ਆ ਕਿ ਸਨਮਾਨਜਨਕ ਹਾਰ ਤੇ ਹੋਈ, ਪਰ ਚੰਦ ਜਿਹੜਾ ਹੈ ਵੋਟਾਂ ਦੇ ਫਰਕ ਦੇ ਨਾਲ। ਔਰ ਮੈਂ ਦੱਸਦਾ ਕਿ ਜਿਸ ਦਿਨ ਦਾ ਮੇਰੇ ਬਾਰੇ ਚਰਚਾ ਚੱਲੀ ਲੋਕਾਂ 'ਚ ਕਿ ਵਿਰਸਾ ਸਿੰਘ ਵਲਟੋਹਾ ਉਮੀਦਵਾਰ ਬਣ ਸਕਦਾ ਹੈ, ਮੇਰੇ ਹਲਕੇ ਦੇ ਲੋਕ ਤੇ ਹੈਗੇ ਹੈਗਾ, ਨੌਵਾਂ ਹਲਕਿਆਂ 'ਚ ਮੈਨੂੰ ਫੋਨ ਆਉਂਦੇ ਰਹੇ। ਔਰ ਖਾਸ ਕਰਕੇ ਜਿਹੜੇ ਉੱਥੇ ਆਗੂ ਸਾਹਿਬਾਨ ਨੇ ਅਕਾਲੀ ਦਲ ਦੇ, ਕਿ ਵੇਖਿਆ ਜੇ ਜੀ ਤੁਸੀਂ ਆਇਆ ਜੇ, ਜਾਂ ਮਜੀਠੀਆ ਸਾਹਿਬ ਆਉਣ ਤੇ ਜਾਂ ਤੁਸੀਂ ਆਇਆ ਜੇ, ਹੋਰ ਨਾ ਕੋਈ ਆਵੇ। ਚਲੋ ਇਹ ਪਾਰਟੀ ਨੇ ਫੈਸਲਾ ਲੈਣਾ ਸੀਗਾ, ਪਰ ਮੈਂ ਇਹਦੇ ਦਰਮਿਆਨ ਆਪਦੇ ਨਜ਼ਦੀਕੀਆਂ ਨੂੰ ਜ਼ਰੂਰ ਕਹਿੰਦਾ ਰਿਹਾ ਕਿ ਭਾਵੇਂ ਕਿ ਅਜੇ ਡਿਸਾਈਡ ਨਹੀਂ, ਅਜੇ ਪਤਾ ਨਹੀਂ, ਪਰ ਹੋ ਸਕਦਾ ਕਿ ਆਪਾਂ ਉਮੀਦਵਾਰ ਹੋਈਏ।
ਮੈਂ ਮੇਰੇ ਬੱਚਿਆਂ ਵਰਗੇ ਭਾਈ ਅੰਮ੍ਰਿਤਪਾਲ ਸਿੰਘ, ਔਰ ਜਿੱਥੇ ਉਹਨਾਂ ਨਾਲ ਜ਼ਿਆਦਤੀ ਹੋਈ ਉਹਨਾਂ ਦੀ ਆਵਾਜ਼ ਬੁਲੰਦ ਕੀਤੀ, ਉਹਨਾਂ ਦੇ ਹੱਕ 'ਚ ਵੀ ਖੜੋਤੇ, ਤੇ ਅੱਜ ਵੀ ਉਸ ਗੱਲ ਦੇ ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋਈ ਹੈ ਜਾਂ ਹੋ ਰਹੀ ਹੈ ਉਹਦੀ ਅੱਜ ਵੀ ਜਿਹੜਾ ਆ ਗੱਲ ਕਰਦੇ ਹਾਂ। ਮੈਂ ਜਿੱਥੇ ਵੀ ਕਿਤੇ ਪੰਥ ਤੇ ਪੰਜਾਬ ਦੀ ਗੱਲ ਆਉਂਦੀ ਸੀ, ਆਪਾਂ ਕਦੀ ਨਿਡਰ ਆਪਾਂ ਹਮੇਸ਼ਾ ਹੀ ਜਾਂ ਮੈਂ ਹਮੇਸ਼ਾ ਹੀ ਨਿਡਰ ਹੋ ਕੇ, ਨਿਧੜਕ ਹੋ ਕੇ ਜਿਹੜਾ ਆ ਆਪਦੀ ਆਵਾਜ਼ ਬੁਲੰਦ ਕਰਦਾ ਰਿਹਾ ਤੇ ਆਪਦੇ ਯਤਨ ਕਰਦੇ ਰਹੇ, ਤੇ ਚਾਹੇ ਬੰਦੀ ਸਿੰਘਾਂ ਦਾ ਹੋਵੇ ਉਹਦੇ ਵਾਸਤੇ ਵੀ, ਚਾਹੇ ਉਹ ਭਾਈ ਖੈੜਾ ਜੀ ਨੇ, ਚਾਹੇ ਭਾਈ ਭੁੱਲਰ ਨੇ, ਭਾਈ ਰਾਜੋਆਣਾ ਨੇ, ਭਾਈ ਗੁਰਮੀਤ ਸਿੰਘ ਹੈ, ਭਾਈ ਸ਼ਮਸ਼ੇਰ ਸਿੰਘ ਹੈ, ਭਾਈ ਲਖਵਿੰਦਰ ਸਿੰਘ ਹੈ, ਜਿੰਨੇ ਵੀ ਬੰਦੀ ਸਿੰਘ ਨੇ, ਹਾਂਜੀ, ਚਾਹੇ ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਭਿਓਰਾ ਨੇ, ਭਾਈ ਤਾਰਾ ਨੇ, ਜੇ ਡਟ ਕੇ ਕੋਈ ਗੱਲ ਕਰਦਾ ਰਿਹਾ ਆ, ਹੋ ਸਕਦਾ ਕਿ ਹੋਰ ਵੀ ਕਈ ਕਰਦੇ ਹੋਣ, ਪਰ ਮੈਂ ਕਦੀ ਝੱਕ ਕੇ ਨਹੀਂ ਕੀਤੀ। ਮੈਨੂੰ ਵੀ ਕਈਆਂ ਸੱਜਣਾਂ ਨੇ ਕਹਿਣਾ ਕਿ ਯਾਰ ਐਨ ਆਈ ਏ ਬੜੀ ਅੱਜ ਕੱਲ੍ਹ ਮਗਰ ਤੁਰੀ ਫਿਰਦੀ, ਮੈਂ ਕੀ ਕਰ ਲੂ, ਮੈਂ ਕਿਹਾ ਵੱਧ ਤੋਂ ਵੱਧ ਜੇਲੇ ਭੇਜ ਦੂ ਨਾ, ਕੋਈ ਕੇਸ ਹੀ ਪਾ ਦੇਣਗੇ, ਕਾਹੇ 'ਚ ਫਸਾ ਹੀ ਦੇਣਗੇ ਨਾ। ਮੈਂ ਇਹ ਗੱਲਾਂ ਗੁੱਲਾਂ ਲੰਘ ਚੁੱਕੇ ਹਾਂ। ਔਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਦੇ ਕੰਨਾਂ 'ਚ ਵੀ ਆਵਾਜ਼ ਪਾਈ ਸੀ ਕਿ ਹੋ ਸਕਦਾ ਕਿ ਮੈਂ ਮੈਨੂੰ ਉਮੀਦਵਾਰ ਬਣਾਇਆ ਜਾਵੇ, ਤੇ ਮੈਨੂੰ ਇੱਥੋਂ ਤੱਕ ਕਿਹਾ ਗਿਆ ਕਿ ਮੈਂ ਇਹ ਵੀ ਗੱਲ ਕਹੀ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਮਾੜੀ ਮਾੜੀ ਚੱਲਦੀ ਹੈ, ਜਿਸ ਤਰ੍ਹਾਂ ਇੱਥੇ ਇਕੱਠ ਜਦੋਂ ਹੋਇਆ ਸੀ ਉਹਦੇ ਨੇ ਬਿਲਕੁਲ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਔਰ ਉਹਨਾਂ ਦੀ ਫੈਮਿਲੀ ਨੇ ਤੇ ਖਾਸ ਕਰਕੇ ਭਾਈ ਸਾਹਿਬ ਦੀ ਮਿਸਿਜ ਨੇ, ਬੀਬਾ ਕਿਰਨ ਦਾ ਜੋ ਮੇਰੇ ਕੋਲੇ ਸੁਨੇਹਾ ਆਇਆ ਕਿ ਜੇ ਵਲਟੋਹਾ ਸਾਹਿਬ ਨੂੰ ਉਮੀਦਵਾਰ ਬਣਾਇਆ ਜਾਂਦਾ ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਮੇਰੇ ਕੋਲੇ ਆ ਲਿਸਟ ਆ ਜਿਹਦੇ 'ਚ ਮੈਂ ਲਿਖਿਆ ਸੀਗਾ ਕਿ ਪ੍ਰਚਾਰ ਵਾਸਤੇ ਕਿੰਨਾ ਕਿੰਨਾ ਦੀ ਮਦਦ ਲੈਣੀ। ਵੈਸੇ ਹੀ ਮੈਂ ਵੈਸੇ ਬਣਾਈ ਸੀਗੀ ਵੀ ਜੇ ਕਿਤੇ ਮੇਰੇ ਤੇ ਗੁਣਾ ਪੈ ਜਾਂਦਾ ਆ ਤੇ ਫਿਰ ਕਿਹਦੀ ਕਿਹਦੀ ਮਦਦ ਲੈਣੀ ਆ। ਮੈਂ ਜਿਹੜੀਆਂ ਫੈਮਿਲੀਜ਼ ਨੇ ਜਿਹੜੀਆਂ ਸਿੱਖਾਂ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਉਹ ਥਾਂ ਰੱਖਦੀਆਂ ਨੇ, ਉਹਨਾਂ ਦੇ ਨਾਂ ਲਿਖੇ ਸੀ, ਚੇਤਾ ਕਰਕੇ ਵੀ ਚੇਤਾ ਰਵੇ ਵੀ ਉਹਨਾਂ ਕੋਲੋਂ ਬਿਆਨ ਦਵਾਵਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਕਿਤੇ ਆਣ ਕੇ ਸਪੀਚ ਕਰ ਦੇਣ। ਜਿੱਥੇ ਮੈਂ ਬਾਕੀ ਲਗਭਗ ਵੀਹ ਬਾਈ ਨਾਂ ਲਿਖੇ ਹੈ, ਭਾਵੇਂ ਕਿ ਹੋਰ ਵੀ ਅਜੇ ਚ ਵਾਧਾ ਹੋ ਸਕਦਾ ਸੀਗਾ, ਪਰ ਆ ਨੌਂ ਨੰਬਰ ਤੇ ਤੁਸੀਂ ਆਹ ਦੇਖ ਸਕਦੇ ਜੇ ਕਿ ਫੈਮਿਲੀ ਭਾਈ ਅੰਮ੍ਰਿਤਪਾਲ ਸਿੰਘ ਮੈਂ ਲਿਖਿਆ। ਇਹ ਹੁਣ ਤਾਂ ਮੈਂ ਲਿਖਿਆ ਨਹੀਂ, ਤੁਹਾਡੇ ਸਾਹਮਣੇ ਬੈਠਾ ਨਾ। ਹਾਂਜੀ, ਤੇ ਮੈਂ ਇਸ ਕਰਕੇ ਲਿਖਿਆ ਸੀਗਾ ਵੀ ਮੈਂ ਉਹਨਾਂ ਤੋਂ ਵੀ ਮਦਦ ਲੈਣੀ ਹੈ ਤੇ ਉਹਨਾਂ ਤੋਂ ਵੀ ਬਿਆਨ ਦਵਾਉਣਾ ਕਿ ਭਾਈ ਜੇ ਪੰਥ ਵਾਸਤੇ ਕੋਈ ਆਵਾਜ਼ ਉਠਾਉਣ ਵਾਲਾ ਆ, ਜੇ ਸਾਡੇ ਨਾਲ ਕੋਈ ਖੜੋਣ ਵਾਲਿਆਂ ਚੋਂ ਇੱਕ ਹੈ ਤੇ ਉਹ ਭਾਈ ਵਿਰਸਾ ਸਿੰਘ ਵਲਟੋਹਾ ਆ, ਤੇ ਭਾਈ ਪੰਥ ਜਿਹੜਾ ਆ ਜਾਂ ਸਿੱਖ ਜਿਹੜੇ ਆ ਜਾਂ ਪੰਜਾਬੀ ਜਿਹੜੇ ਆ, ਇਹਦਾ ਸਾਥ ਦੇਣ। ਅੱਗੇ ਹੀ ਕਹਿੰਦੇ ਆ ਕਿ ਵੀ ਖਾਲਸਾ ਪੰਥ ਦੀ ਖੁਆਰੀ ਇਸੇ ਕਰਕੇ ਹੋ ਰਹੀ ਹੈ ਕਿ ਕੋਈ ਕਿਸੇ ਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਤੇ ਮੈਂ ਉਹਨਾਂ ਨੂੰ ਵੀ, ਸਮੁੱਚੀਆਂ ਸਿੱਖ ਜਗਤ ਦੀਆਂ ਸ਼ਖਸੀਅਤਾਂ ਨੂੰ, ਸਮੂਹ ਪੰਜਾਬ ਦੇ ਭਾਈਚਾਰਿਆਂ ਨੂੰ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮੁਦਈ ਰਿਹਾ ਹੈ, ਪੰਥਕ ਏਕਤਾ ਦਾ ਮੁਦਈ ਰਿਹਾ ਹੈ, ਪੰਜਾਬੀਆਂ ਦੀ ਏਕਤਾ ਦਾ, ਤਰੱਕੀ ਦਾ ਮੁਦਈ ਰਿਹਾ ਹੈ, ਪੰਥ ਪੰਜਾਬ ਤੇ ਪੰਜਾਬੀਅਤ ਦਾ ਮੁਦਈ ਹੈ ਅਕਾਲੀ ਦਲ, ਉਹਦੀ ਆਪਾਂ ਸ਼ਕਤੀ ਬਣੀਏ।